ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਪਿੰਡ ਵੀਰ ਕੋਲ ਆਏ ਸੀਗੇ ਜੀ। ਹੋਰ ਵੀਰੇ, ਕੀ ਹਾਲ ਆ ਜੀ?
ਠੀਕ ਠਾਕ ਜੀ, ਬਹੁਤ ਬਹੁਤ ਗੁਰਪ੍ਰੀਤ ਸਿੰਘ ਨਾਮ ਹੈ ਜੀ।
ਕੀ ਨਾਮ ਆ ਵੀਰੇ? ਠੀਕ ਹੈ ਜੀ ਵੀਰੇ। ਆਹ ਦੇਖਿਓ, ਜਿਵੇਂ ਕਹਿੰਦੇ ਕੋਈ ਸ਼ੌਂਕ ਦਾ ਨਾ ਮੁੱਲ ਨਹੀਂ ਹੁੰਦਾ। ਵੀਰੇ, ਆਹ ਸ਼ੌਂਕ ਤੈਨੂੰ ਕਿਵੇਂ ਪਿਆ?
ਇਹ ਵੀਰੇ ਬਸ ਆ ਨਾ ਚਾਰ ਕੁ ਗਮਲੇ ਪਏ ਸੀ ਇੱਥੇ ਕੁ। ਇਹ ਸਾਡੇ ਘਰੇ ਪਏ ਸੀ, ਇੱਥੇ ਪਏ ਹੁੰਦੇ ਸੀ, ਖਾਲੀ ਜਿਹੇ ਪਏ ਸੀਗੇ।
ਹਾਂਜੀ ਹਾਂਜੀ
ਉਹ ਮੈਂ ਆ ਦੋ ਕੁ ਬੂਟੇ ਜਿਹੇ ਲਿਆ ਕੇ ਲਾਤੇ, ਉਹ ਸੋਹਣੇ ਜਿਹੇ ਬਣ ਗਏ। ਉਹ ਹੁਣ ਤਾਂ ਖਰਾਬ ਜਿਹੇ ਹੋ ਗਏ, ਉਹ ਏਜ ਜ਼ਿਆਦਾ ਹੋ ਗਈ ਉਹਨਾਂ ਦੀ।
ਠੀਕ ਹੈ, ਠੀਕ ਹੈ,
ਉੱਥੋਂ ਬਸ ਉਹ ਤੋਂ ਬਾਅਦ ਮੈਂ ਆਹ ਡੱਬੇ ਜਿਹੇ ਲਾਉਣ ਲੱਗ ਗਿਆ, ਪਏ ਸੀ ਘਰੇ ਖਾਲੀ ਜਿਹੇ, ਬੋਤਲਾਂ ਪਈਆਂ ਸੀ, ਉਹ ਵੱਢ ਕੇ ਕੰਧਾਂ ਟੰਗਤੀਆਂ, ਇਹਨਾਂ ਦੇ ਵਿੱਚ ਆਹ ਦੋ ਦੋ ਬੂਟੇ ਜਿਹੇ ਲਾਤੇ, ਮੈਨੂੰ ਸੋਹਣੇ ਲੱਗਣ ਲੱਗ ਗਏ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਵੀਰੇ ਕਿਵੇਂ ਆ, ਇੱਥੇ ਸਰੀਏ ਸੁਰੀਏ ਪਾਏ ਹੋਏ ਨੇ, ਕੀ ਸਿਸਟਮ ਕਰਿਆ ਹੋਇਆ ਇਹਦਾ?
ਇੱਥੋਂ ਫਿਰ ਨਹੀਂ ਨਹੀਂ ਵੀਰੇ, ਬਾਂਸ ਲਿਆ ਹੋਇਆ। ਇਹ ਇਹ ਜਾਣੀ ਕਿ ਵੀ ਮੇੜਾ ਹੁੰਦਾ ਜਿਹੜਾ ਬਾਂਸ ਦਾ, ਉਹ ਚੋਂ ਬਾਂਸ ਵੱਢਿਆ ਹੋਇਆ ਹੈਗਾ, ਉੱਪਰੋਂ ਕਟਿੰਗ ਕਰਤੀ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ। ਆਹ ਉੱਤੇ ਬੇਲ ਆਪਣੀ ਮਨੀ ਪਲਾਂਟ ਤੇ।
ਇਹ ਆਪਣਾ ਮਨੀ ਪਲਾਂਟ ਲਾਇਆ ਵੀਰੇ। ਹਾਂ, ਉਹ ਇਹ ਵਾਧਾ ਨਹੀਂ ਹੈਗਾ। ਇਹਦੇ ਵਿੱਚ ਨਾ ਨਾਰੀਅਲ ਹੁੰਦਾ ਜਿਹੜਾ ਨਾਰੀਅਲ, ਉਹਨੂੰ ਕੁੱਟ ਕੇ ਚੰਗੀ ਤਰ੍ਹਾਂ ਉਹਦੇ ਵਾਲ ਕੱਢ ਕੇ ਤਾਰ ਨਾਲ ਲਪੇਟ ਕੇ ਉੱਤੇ ਮੱਛਰਦਾਨੀ ਲਪੇਟ ਕੇ ਉਹਦਾ ਡਿਜ਼ਾਈਨ ਬਣ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਜੀ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ, ਆਪਾਂ ਰੰਗ ਵਾਲੇ ਡੱਬੇ ਨਾ ਸਿੱਟ ਦਿੰਦੇ ਆ। ਆਹ ਦੇਖ ਲਓ, ਇਹ ਵੀਰ ਨੇ ਨਾ ਰੰਗ ਵਾਲੇ ਡੱਬੇ ਆਹ ਗਲੀਆਂ ਕੱਢ ਕੇ, ਆਹ ਦੇਖ ਲਓ
ਇਹ ਆਪਾਂ ਵੀਰੇ ਬਣਾਵਾਂਗੇ ਇਹਨਾਂ ਦਾ ਵੀ ਹੈਂਗਰ ਪਲਾਂਟ ਬਣਾਵਾਂਗੇ, ਜਿਵੇਂ ਆਪਣੇ ਆਹ ਬਣੇ ਹੋਏ ਨੇਗੇ, ਇਹ ਡੱਬਿਆਂ ਦੇ ਬਣੇ ਹੋਏ ਨੇ।
ਹੈਂਗਰ ਬਣਾਇਆ। ਠੀਕ ਹੈ ਜੀ,
ਇਹ ਜਿਹੜੇ ਦੁਕਾਨ ਤੇ ਟੌਫੀਆਂ ਵਾਲੇ ਡੱਬੇ ਹੁੰਦੇ ਹੈਗੇ, ਇਹ ਗਲੀਆਂ ਇਹਦੇ ਬਸ ਇਹ ਜਿੱਦਾਂ ਇਹ ਚਾਰ ਚਾਰ ਪੰਜ ਪੰਜ ਚੱਕ ਲੈਣੇ ਆ, ਇਹਦੇ ਵਿੱਚ ਤਾਰ ਬੰਨ੍ਹ ਕੇ ਜਿੱਥੇ ਮਰਜ਼ੀ ਟੰਗ ਲਈਏ।
ਠੀਕ ਹੈ ਜੀ ਵੀਰੇ, ਠੀਕ ਹੈ ਜੀ। ਆਪਾਂ ਨਾ ਇੱਕ ਤੁਹਾਨੂੰ ਗੇਟਾਂ ਦੇ ਸਾਹਮਣੇ ਵੀ ਆਪਾਂ ਦਿਖਾਈ ਵੀਡੀਓ, ਗੇਟਾਂ ਦੇ ਸਾਹਮਣੇ ਵੀ ਜਿਵੇਂ ਆਹ ਵੀਰ ਨੇ ਆਹ ਲਾਈ ਹੋਈ ਹੈ ਦੁਪਹਿਰ ਖੜੀ, ਗੇਟਾਂ ਦੇ ਸਾਹਮਣੇ ਬੋਤਲ ਲਾਈਆਂ ਹੋਈਆਂ ਪੂਰੀਆਂ ਵਧੀਆ ਐਨ ਬਣਾ ਕੇ ਵੀਰੇ, ਉਹ ਵੀ ਆਪਾਂ ਵੀਡੀਓ ਤੁਹਾਨੂੰ ਫੇਰ ਦਿਖਾਵਾਂਗੇ। ਤੇ ਇੱਕ ਆਹ ਵੀਰੇ ਦੇਖੋ, ਆਹ ਦੇਖੋ ਦੇਖੋ ਜੀ
ਇਹ ਵੀਰੇ ਆਪਾਂ ਡੱਬਾ ਭਰਿਆ ਹੋਇਆ ਹੈਗਾ, ਆਹ ਨਹੀਂ ਆਪਣਾ ਆਹ ਆ ਗਿਆ ਆਪਣੇ ਕੋਲੇ, ਮੰਨ ਕੇ ਚਲੋ ਸਨੇਕ ਪਲਾਂਟ।
ਸਨੇਕ ਪਲਾਂਟ, ਇਹ ਇਹ ਤੁਹਾਡੇ ਕੋਲ ਕਈ ਪ੍ਰਕਾਰ ਦੇ ਲੱਗਦੇ ਆ ਵੀਰੇ ਇਹ।
ਇਹ ਮੰਨ ਕੇ ਚਲੋ ਇਹਦੇ ਇਹ ਆਪਣੇ ਕੋਲ ਹੈਗਾ ਸੱਤ ਅੱਠ ਤਰ੍ਹਾਂ ਦੇ ਵੀਰੇ, ਜਿਵੇਂ ਆਹ ਹੋ ਗਿਆ, ਆਹ ਪਲਾਂਟ ਹੋ ਗਿਆ, ਇੱਕ ਆਹ ਹੋ ਗਿਆ ਸਨੇਕ ਪਲਾਂਟ, ਇੱਕ ਆਹ ਪੀਲੇ ਪੱਤੇ 'ਚ ਆ ਗਿਆ, ਇੱਕ ਆਹ ਵਾਈਟ ਧਾਰੀ ਵਾਲਾ ਆ ਗਿਆ ਸਾਈਡ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇਹ ਚਾਰ ਪੰਜ ਨਸਲਾਂ ਨੇਗੀਆਂ।
ਠੀਕ ਹੈ,
ਇਹ ਉਹਨਾਂ ਦੀ ਪਨੀਰੀ ਆ, ਇਹ ਜਿਹੜੀ ਡੱਬੇ 'ਚ ਹੈਗੀ।
ਠੀਕ ਹੈ।
ਇਹ ਮੰਨ ਕੇ ਚਲੋ, ਹਾਂਜੀ, ਉਹ ਦੋ ਸੌ ਬੂਟਾ ਹੋਣਾ ਜੇ ਦੇਖਿਆ ਜਾਵੇ ਗੌਰ ਨਾਲ।
ਅੱਛਾ, ਉਹ ਪਨੀਰੀ ਤਿਆਰ ਕਰਦੇ ਆ। ਠੀਕ ਹੈ।
ਇਹ ਮੰਨ ਕੇ ਚਲੋ ਇੱਕ ਬੂਟਾ ਇਹ ਇਦਾਂ ਦਾ ਦੋ ਸੌ ਬੂਟਾ ਤਿਆਰ ਹੋ ਜਾਣਾ। ਇਹ
ਆਹ ਦੇਖ ਲਓ ਜੀ, ਆਹ ਦੋ ਸੌ ਬੂਟਾ।
ਇਹ ਛੋਟੇ ਜਿਹੇ ਡੱਬੇ 'ਚ, ਇਹ ਫੈਵੀਕਵਿਕ ਵਾਲਾ ਡੱਬਾ ਜੀ, ਆਹ ਵੇਸਟੇਜ ਪਾਣੀ ਵਾਸਤੇ ਆ, ਜ਼ਿਆਦਾ ਗਲੀਆਂ ਕੱਢੀਆਂ ਨੇ ਵੀ ਪਨੀਰੀ ਖਰਾਬ ਨਾ ਹੋਵੇ।
ਬਾਕੀ ਆਹ ਦੇਖ ਲਓ ਕਲੀਆਂ ਕੱਢ ਕੇ ਐਨ ਵੀਰੇ ਨੇ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ ਵੀਰੇ, ਠੀਕ ਹੈ ਜੀ। ਇੱਕ ਨਾ ਆਪਣਾ ਇੱਧਰ ਦਿਖਾਇਓ ਜੀ ਮਾੜਾ ਜਿਹਾ, ਆਹ ਆਪਣੇ ਆਹ ਦੇਖ ਲਓ ਬੋਤਲਾਂ, ਆਪਾਂ ਠੰਡੇ ਪੀ ਪੀ ਬੋਤਲਾਂ ਆਪਾਂ ਸਿੱਟ ਦਿੰਦੇ ਆ ਜੀ। ਤੇ ਆਹ ਵੀਰੇ ਇਹ ਕਿਹੜੀਆਂ, ਇਹ ਆਪਣਾ ਬੇਲਾ ਵੀਰੇ, ਆਹ ਕੀ ਸਿਸਟਮ ਆ ਇਹ ਬੇਲ?
ਇਹ ਵੀਰੇ ਬੇਲ ਆ ਗਈ, ਮੈਂ ਤੁਹਾਨੂੰ ਇੱਧਰ ਦਿਖਾਉਣਾ ਹੈਗਾ।
ਹਾਂਜੀ,
ਆਹ ਦੇਖੋ ਇੱਧਰ ਲਾਈਆਂ ਹੋਈਆਂ ਨੇ ਆਹ ਇਹ।
ਆ ਇਹ ਆਹ ਬੇਲ ਇਹੀ ਹੈ ਜੀ। ਹਾਂ,
ਹਾਂ ਵਾ ਇਹ ਵੀਰੇ ਇਹ ਤਿੰਨ ਫੁੱਟ ਸਾਢੇ ਤਿੰਨ ਫੁੱਟ ਤੱਕ ਇਹਨੂੰ ਥੱਲੇ ਨੂੰ ਚਲੀ ਜਾਣਾਗਾ।
ਠੀਕ ਹੈ ਜੀ,
ਇਹ ਬਸ ਆਹ ਹੁਣ ਲਾਤੀ ਆਪਾਂ, ਇਹਦੇ ਦੋ ਗਲੀਆਂ ਕੱਢ ਲੈਣੀਆਂ ਨੇ, ਇਹਨੂੰ ਜਿੱਥੇ ਮਰਜ਼ੀ ਟੰਗ, ਜਿਹਦੇ ਆਹ ਦਰਖਤ ਹੈਗਾ ਰੰਜਨੇ ਦਾ, ਇਹਨੂੰ ਸਾਈਡਾਂ ਤੇ ਟੰਗ ਦੋ।
ਠੀਕ ਠੀਕ ਹੈ। ਆਹ ਜਾਣੀ ਕਿ ਵੀਰੇ ਆਪਾਂ ਉਹ ਗੱਲ ਕਹਿੰਦੇ ਆ ਵੀ ਆਹ ਦੇਖ ਲਓ, ਆਪਾਂ ਬੋਤਲ ਪੀ ਕੇ ਠੰਡਾ ਆਪਾਂ ਸਿੱਟ ਦਿੰਦੇ ਆ, ਦੇਖੋ ਕਿੰਨਾ ਸੋਹਣਾ ਕੰਮ ਲਿਆ ਹੋਇਆ।
ਆਹ ਇੱਕ ਬੋਤਲ ਤਿਆਰ ਹੋਈ ਆ
ਆਪਾਂ ਘਰੇ ਵਿਹਲੇ ਬੈਠੇ ਆਪਾਂ ਇੰਨਾ ਕੁ ਦਾ ਕੰਮ ਕਰ ਹੀ ਸਕਦੇ ਆ। ਬਾਕੀ ਆਹ ਦੇਖ ਲਓ ਜੀ, ਇੱਧਰ ਦਿਖਾਓ,
ਇੱਕ।
ਇੱਕ ਆ ਵੀਰੇ ਆਹ ਪੱਥਰ ਜੱਟ ਕਿਵੇਂ ਆ ਜੀ ਇਹ?
ਇੱਕ ਮਿੰਟ ਵੀਰੇ।
ਇਹ ਹਵਾ ਨੂੰ ਸਾਫ਼ ਕਰਦੇ ਆ।
ਹਾਂਜੀ, ਇਹ ਇਹ ਵੀਰੇ ਇਹ ਇਹ ਤਿੰਨ ਚਾਰ ਤਰ੍ਹਾਂ ਦੇ ਆਪਣੇ ਕੋਲ ਪੱਥਰ ਜੱਟ।
ਆ ਪੱਥਰ ਜੱਟ ਵੀਰੇ।
ਇਹ ਨਾ ਇੱਕ ਤਾਂ ਮਨ ਹਵਾ ਨੂੰ ਸਾਫ਼ ਕਰਦਾ।
ਹਾਂ ਜੀ, ਆ ਨੇੜੇ ਆ ਕੇ ਦਿਖਾਓ ਜੀ। ਆ ਪੱਥਰ ਜੱਟ ਆ ਗਿਆ ਵੀਰੇ ਇੱਕ, ਇੱਕ ਆ ਆ ਗਿਆ ਪੱਥਰ
ਇੱਕ ਆ ਆ ਗਿਆ ਜੀ ਪੱਥਰ ਜੱਟ। ਇਹ ਦੋ ਤਰ੍ਹਾਂ ਦੇ ਹੋ ਗਏ। ਇੱਕ ਆ ਸਿੰਪਲ ਪੱਥਰ ਜੱਟ ਆ ਗਿਆ, ਆ ਗਿਆ ਜੀ।
ਆ ਗਿਆ ਜੀ ਇਹ।
ਤੇ ਇੱਕ ਆ ਬੋਤਲ ਦੇ ਵਿੱਚ ਆਪਣਾ ਲਾਇਆ ਹੋਇਆ ਬੂਟਾ ਦੇਖੋ, ਇਹ ਪੱਥਰ ਜੱਟ ਹੀ ਆ ਇਹਦੇ ਨਾਲ ਦਾ। ਇਹਦੇ ਉੱਪਰ ਨਾ ਬੀਜ ਆਏ ਹੋਏ ਨੇ ਵੀਰ, ਇਹ ਮੰਨ ਕੇ ਚਲੋ ਇੱਕ ਬੂਟੇ ਦਾ ਇੱਕ ਬੀਜ ਆ ਇਹ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਆ ਜਾਓ ਜੀ, ਮੈਂ ਇਹਦੇ ਤੁਹਾਨੂੰ ਮੈਂ ਇਹ ਵੀ ਦਿਖਾਉਣਾ।
ਇੱਕ ਆ ਵੀਰਾ ਨਾ ਦਰਖਤ ਨਾ, ਇਹ ਕਾਹਦਾ ਵੀਰੇ ਦਰਖਤ ਆ?
ਇਹ ਸਰੰਜਣੇ ਦਾ ਜੀ ਆਪਣੇ।
ਇਹਦਾ ਕੀ ਫਾਇਦੇ ਆ ਵੀਰੇ ਤੇ?
ਇਹ ਤਿੰਨ ਸੌ ਬਿਮਾਰੀ ਨੂੰ ਕਵਰ ਕਰ ਲੈਂਦਾ ਕਹਿੰਦੇ ਵੀਰੇ। ਠੀਕ ਹੈ, ਸੁਣਿਆ ਹੈਗਾ, ਉਸ ਤੋਂ ਬਾਅਦ ਲਾਤਾ, ਚਲੋ ਵਧੀਆ ਹੋ ਗਿਆ ਜੀ।
ਯਾਨੀ ਕਿ ਵੀਰੇ ਆਪਾਂ ਕੁੱਲ ਮਿਲਾ ਕੇ ਇਹ ਕਹਿੰਦੇ ਆ ਵੀ ਆਪਾਂ ਜਦੋਂ ਆਪਾਂ ਵਿਹਲਾ ਟਾਈਮ ਹੁੰਦਾ, ਆਪਾਂ ਕੋਈ ਨਾ ਕੋਈ ਇਹੋ ਜਿਹੇ ਬੂਟੇ ਲਾਓ ਆਪਾਂ ਘਰੇ, ਨਾਲ ਤਾਂ ਘਰ ਸੋਹਣਾ ਲੱਗਦਾ ਹੈ ਜੀ, ਨਾਲੇ ਕੋਈ ਆਪਣਾ ਜਿਹੜਾ ਵੇਸਟ ਡੱਬੇ ਪਏ ਨੇ ਉਹ ਆਪਣੇ ਕੰਮ ਆਉਂਦੇ ਆ ਜੀ। ਤੁਹਾਨੂੰ ਮਿਲ ਕੇ ਵੀਰੇ ਬਹੁਤ ਵਧੀਆ ਹੋਇਆ, ਧੰਨਵਾਦ।
ਬਾਕੀ ਪੱਤੇ ਪੁੱਤੇ। ਹਾਂ, thank you.
ਜਿੱਥੇ ਆਪਾਂ ਕੁਆੜ ਚ ਵੇਚਦੇ ਨੇ।